ਤੇ ਹਾਂਜੀ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਤੇ ਅੱਜ ਅਸੀਂ ਵਲੋਗ ਲੈ ਕੇ ਆਏ ਆਂ ਜੀ ਗੁੱਡੀ ਛੋਟੀ ਕਿੱਦਾਂ ਬਣਾਈ ਦਾ, ਜਿਹਦੇ ਵਾਸਤੇ ਸਾਨੂੰ ਲੋੜ ਪਏਗੀ ਜੀ ਤੀਲਿਆਂ ਦੀ, ਜਿਹੜੇ ਕਿ ਪੁਰਾਣੇ ਗੁੱਡੇ ਦੇ ਮਿਲ ਜਾਣਗੇ। ਉਸ ਤੋਂ ਬਾਅਦ ਸਾਨੂੰ ਇੱਕ ਕੈਂਚੀ ਦੀ ਲੋੜ ਪਏਗੀ ਤੇ ਇੱਕ ਕਟਰ ਦੀ ਲੋੜ ਪਏਗੀ, ਜਿਹਦੇ ਨਾਲ ਆਪਾਂ ਤੀਲਾ ਛਿੱਲਣਾ ਆ। ਤੇ ਉਸ ਤੋਂ ਬਾਅਦ ਇੱਕ ਗੂੰਦ ਲੈ ਲਓ ਜਾਂ ਫੈਵੀਕਵਿਕ ਲੈ ਲਓ, ਜੇ ਤੁਹਾਡੇ ਕੋਲ ਨਹੀਂ ਹੈਗੀ ਤੁਸੀਂ ਟੇਪ ਵੀ ਲੈ ਸਕਦੇ ਹੋ। ਤੇ ਇਹ ਗੁੱਡੀ ਪੇਪਰ ਤੁਹਾਨੂੰ ਕਿਤੋਂ ਵੀ ਬਾਜ਼ਾਰ ਦੁਕਾਨ ਤੋਂ ਮਿਲ ਜਾਣਗੇ।
तेरा बाप यहाँ छोड़कर गया था कि तेरी माँ?
ਤੇ ਇਹ ਤੁਸੀਂ ਲੈ ਲੈਣੇ ਗੁੱਡੀ ਪੇਪਰ। ਤੇ ਲੋ ਜੀ, ਹੁਣ ਕਰਦੇ ਆਂ ਸਟਾਰਟ ਇਹਨੂੰ, ਤੇ ਜੁੜੇ ਰਹੋ ਵੀਡੀਓ ਦੇ ਐਂਡ ਤੇ। ਤੇ ਅਗਰ ਤੁਸੀਂ ਜੇ ਚੈਨਲ 'ਚ ਸਾਡੇ ਨਵੇਂ ਹੋ ਤੇ ਬੈਲ ਆਈਕਨ ਜ਼ਰੂਰ ਦਬਾਇਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਕਰਦੇ ਆਂ ਸਟਾਰਟ ਵੀਡੀਓ ਨੂੰ, ਤੇ ਜੁੜੇ ਰਹੋ ਸਾਡੇ ਨਾਲ ਐਂਡ ਤੱਕ। ਜੀ ਮੁੰਡਾ ਆ ਗਿਆ ਸਾਡਾ ਕਾਰੀਗਰ। ਤੇ ਝਾੜੂ ਕਿਉਂ ਫੜੇ ਦਾ ਭਾ?
ਆ ਤੇਰਾ ਫਾਂਡਾ ਕਰਾ।
ਕੀ? ਫਾਂਡੇ ਨਹੀਂ ਖਾਣੇ। ਤੇ ਝਾੜੂ ਦੇ ਤੀਲਾ ਏਦਾਂ ਹੀ ਰੱਖਿਆ ਕਿ ਝਾੜੂ ਦੇ ਤੀਲੇ ਨਾਲ ਵੀ ਲਾ ਸਕਦੇ ਹੋ। ਇੱਧਰ ਕੀ ਹੋ ਗਿਆ? ਲੜਾਈ ਹੋ ਪਈ ਆ ਜੀ ਇੱਧਰ ਕਾਵਾਂ ਦੀ। ਉਹ ਬਿੱਲੀ ਵੇਖੋ ਕਿੱਡੀ ਵੱਡੀ ਆਈ ਹੈ, ਤਾਂ ਉਹਦੇ ਕਰਕੇ। ਚਲੋ ਆਪਾਂ ਉੱਧਰ ਨਹੀਂ ਧਿਆਨ ਰੱਖਣਾ, ਆਪਾਂ ਆਪਣੇ ਗੁੱਡੇ ਵੱਲ ਧਿਆਨ ਰੱਖਦੇ ਆਂ। ਤੇ ਇੱਧਰ ਭਾਜੀ ਗੁੱਡੇ ਦੇ ਪੇਪਰ ਹੋਣ ਲੱਗ ਪਏ ਆ। ਅੱਛਾ, ਵੱਡਾ ਗੁੱਡਾ ਕਰਨਾ ਭਾਈ ਜੋੜ ਕੇ?
ਵੱਡਾ ਕੀ, ਇੱਥੇ ਪੀਪਾ ਬਣਾਉਣਾ?
ਪੀਪਾ ਕਾਈਟ ਨਹੀਂ, ਆਪਾਂ ਮਤਲਬ ਕਿ ਕਿੱਡਾ ਵੱਡਾ ਗੁੱਡਾ ਕਰਨਾ ਕਿ ਸਿੰਪਲ ਛੋਟਾ ਹੀ ਬਣਾਉਣਾ?
ਤੂੰ ਬਣਾਈ ਨਾ ਪੀਪਾ ਕਾਈਟ।
ਹਾਂ।
ਚੜ੍ਹੀ ਨਹੀਂ
ਇਹਨੇ ਬਣਾਈ ਪੀਪਾ ਕਾਈਟ। ਤੇ ਆਪਾਂ ਕਰਦੇ ਆਂ ਸਟਾਰਟਿੰਗ। ਤੇ ਜੀ ਕਰਤੀ ਹੈ ਸਟਾਰਟਿੰਗ। ਇੱਧਰ ਪਹਿਲਾਂ ਇਹਨੂੰ ਕੈਂਚੀ ਨਾਲ ਥੋੜ੍ਹਾ ਥੋੜ੍ਹਾ ਕੱਟ ਕੇ ਇਹਨੂੰ ਬਰਾਬਰਲਾ ਕਰ ਲਾਂਗੇ ਤੇ ਉਸ ਤੋਂ ਬਾਅਦ ਹੀ ਆਪਾਂ ਕਰਾਂਗੇ। ਆਪਾਂ ਦੋ ਕਲਰ ਵਾਲਾ ਗੁੱਡਾ ਬਣਾਉਣਾ। ਕਿਹੜਾ ਬਣਾਉਣਾ ਆਪਾਂ? ਦੋ ਕਲਰ ਵਾਲਾ। ਇੱਧਰ ਭਾਜੀ ਹੁਣੇ ਲੱਗ ਪਏ ਦੇ ਆ ਆਪਣੀ ਸਟਾਰਟਿੰਗ ਕਰਨ। ਤੇ ਕਟਿੰਗ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਕਰਕੇ। ਬਹਿ ਜਾ, ਤੂੰ ਵੀ ਬਹਿ ਜਾ। ਗੁੱਡੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਬਰਾਬਰ ਕਰ ਲਾਂਗੇ ਤੇ ਉਹਨੂੰ ਕੈਂਚੀ ਦੇ ਨਾਲ ਇਦਾਂ ਕੱਟ ਕੇ। ਤੇ ਤੂੰ ਕੀ ਕਰਨਾ ਭਰਾ, ਰਹਿਣ ਦੇ, ਨਾ ਪੰਗੇ ਲੈ, ਐਵੇਂ ਨਾ ਕਟਰ ਲਵਾ ਲਈਂ ਹੱਥ 'ਚ। ਇੱਧਰ ਤੁਸੀਂ ਦੇਖੋ, ਇਹਨੂੰ ਚੰਗੀ ਤਰ੍ਹਾਂ ਕੱਟ ਕੇ ਤੇ ਗੁੱਡੀ ਆਪਾਂ ਵੇਖੋ ਘੈਂਟ ਜਿਹੀ ਬਣਾਉਣੀ ਆ। ਮੁੰਡਾ ਬੜੀ ਦੂਰੋਂ ਸੱਦਿਆ ਗੁੱਡੀ ਬਣਾਉਣ ਵਾਸਤੇ।
ਇਹ ਭਾਈ ਰੰਗਲੇ ਦਾ ਹੀ ਆ।
ਰੰਗਲੇ ਦਾ ਹੀ ਆਹੋ, ਘੈਂਟ ਜਿਹੀ ਗੁੱਡੀ ਬਣਾਉਣੀ ਆ ਇਹਨੇ।
ਭਾਈ ਮੁੰਡਾ ਨੇ ਸਬਜ਼ੀ ਵਾਲੇ ਦਾ, ਪਰ ਗੁੱਡੇ ਦਾ ਕਾਰੀਗਰ ਆ।
ਤੇ ਲੋ ਜੀ, ਇੱਧਰ ਗੁੱਡੇ ਦੀ ਕਟਿੰਗ ਹੋਣ ਲੱਗ ਪਈ ਆ। ਤੇ ਇਹਨੂੰ ਪਹਿਲਾਂ ਸਾਰੇ ਪਾਸੋਂ ਬਰਾਬਰ ਦਾ ਕੱਟ ਕੇ ਨਾ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਇਹਦੀ, ਤੇ ਇਹ ਜਿਹੜੇ ਵੇਸਟਿੰਗ ਲੱਥਣ ਡਿਆ, ਇਹ ਵੀ ਸਾਡੇ ਕੰਮ ਆਏਗਾ। ਇਹਨੂੰ ਆਪਾਂ ਐਂਡ ਤੇ ਤੁਹਾਨੂੰ ਦੱਸਾਂਗੇ ਇਹ ਸਾਡੇ ਕਾਹਦੇ ਕੰਮ ਆਉਣਾ ਆ। ਤੇ ਇਹਨੂੰ ਚੰਗੀ ਤਰ੍ਹਾਂ ਸਾਰੇ ਪਾਸੋਂ ਬਰਾਬਰ ਕਟੋ ਗਿਆ ਜਦੋਂ, ਤੇ ਫਿਰ ਇਹਨੂੰ ਹੁਣ ਜੋੜਾਂਗੇ ਸਾਈਡ ਤੋਂ ਚੰਗੀ ਤਰ੍ਹਾਂ।
ਭਾਈ ਜਿਹੜੇ ਤੀਲੇ ਵੀ ਆ ਚੁੱਕੇ ਨੇ ਦੋਨੇ।
ਤੀਲੇ ਵੀ ਇਹ ਲੈ ਕੇ ਆਇਆ ਮੁੰਡਾ। ਅਗਰ ਤੁਹਾਡੇ ਕੋਲ ਪੁਰਾਣੇ ਗੁੱਡੇ ਦੇ ਤੀਲੇ ਨਾ ਹੋਏ, ਤੁਸੀਂ ਮਾਂਜੇ ਦੇ ਤੀਲੇ ਵੀ ਕਰ ਸਕਦੇ ਹੋ ਲੈ ਕੇ। ਤੇ ਇਹਨੂੰ ਹੁਣ ਲੱਗੇਗੀ ਇੱਥੇ ਗੂੰਦ।
ਬਹੁਤ ਪਤਲਾ ਭਾਜੀ।
ਇਹ ਕਰਨਾ।
ਇਹਨੂੰ ਇੱਥੋਂ ਚੰਗੀ ਤਰ੍ਹਾਂ ਜੋੜ ਕੇ ਤੇ ਫਿਰ ਇਹਦਾ ਬਣਾਵਾਂਗੇ ਆਪਾਂ ਇੱਕ ਬਹੁਤ ਹੀ ਸ਼ਾਨਦਾਰ ਤੇ ਵਧੀਆ ਗੁੱਡਾ। ਤੇ ਇੱਧਰ ਗੂੰਦ ਲੱਗਣ ਲੱਗ ਪਈ ਹੈ ਥੋੜ੍ਹੀ ਥੋੜ੍ਹੀ ਕਰਕੇ। ਤੇ ਇਹ ਤੁਸੀਂ ਦੇਖ ਹੀ ਸਕਦੇ ਹੋ, ਥੋੜ੍ਹੀ ਥੋੜ੍ਹੀ ਲਾਣੀ ਹੈ, ਇੱਕੋ ਵਾਰੀ ਜ਼ਿਆਦਾ ਨਹੀਂ ਲਾਣੀ ਵੀਰ ਜੀ।
ਬਸ ਭਾਈ।
ਉਹ ਖੁੱਲ੍ਹ ਹੀ ਗਈ ਉਹ ਚੋਂ ਤੇ।
ਖੁੱਲ੍ਹ ਗਈ ਹੈ ਤੇ ਇਹਨੂੰ ਹੁਣ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਲਾਵਾਂਗੇ। ਤੇ ਇਹ ਤੁਸੀਂ ਦੇਖੋ, ਜ਼ਿਆਦਾ ਲੱਗ ਗਈ ਹੈ ਗੂੰਦ, ਤੁਹਾਡੇ ਕੋਲ ਜ਼ਿਆਦਾ ਡਿੱਗ ਗਈ ਹੈ, ਪਰ ਤੁਸੀਂ ਥੋੜ੍ਹੀ ਥੋੜ੍ਹੀ ਲਾਣੀ ਹੈ ਗੂੰਦ।
ਡਿੱਗੀ ਤੇਰੀ ਉਹ ਬੋਕੀ ਨਹੀਂ ਖੁੱਲ੍ਹੀ ਤੇ।
ਤੇ ਇੱਦੇ ਤਰ੍ਹਾਂ ਤੁਸੀਂ ਦੇਖਦੇ ਰਹੋ ਵੀਡੀਓ ਨੂੰ ਚੰਗੀ ਤਰ੍ਹਾਂ। ਪਹਿਲਾਂ ਇੱਕ ਕੋਨੇ ਤੇ ਗੂੰਦ ਲਾ ਕੇ, ਅਗਰ ਜੇ ਤੁਹਾਡੇ ਕੋਲ ਵੱਡਾ ਪੇਪਰ ਜਾਂ ਤੁਸੀਂ ਅਖਬਾਰ ਦੀ ਗੁੱਡੀ ਨਾਲ ਬਣਾਉਣ ਡਏ ਹੋ, ਫਿਰ ਤੁਹਾਨੂੰ ਇਹ ਚੀਜ਼ ਦੀ ਲੋੜ ਨਹੀਂ ਪੈਣੀ। ਪਰ ਆਪਾਂ ਦੋ ਕਲਰ ਵਾਲਾ ਗੁੱਡਾ ਬਣਾਉਣਾ, ਜਿਹਦੇ ਵਾਸਤੇ ਸਾਨੂੰ ਇੱਦਾਂ ਜੋੜਨੇ ਪੈਣਾ। ਇਹ ਦੇਖੋ, ਇਹਨੂੰ ਇੱਕ ਕੰਨੇ ਤੋਂ ਲੈ ਕੇ ਦੂਜੀ ਕੰਨੇ ਤੋਂ ਲੈ ਕੇ ਇਹਨੂੰ ਜੋੜ ਕੇ ਚੰਗੀ ਤਰ੍ਹਾਂ ਤੇ ਇਹਨੂੰ 2 ਕੁ ਮਿੰਟ ਤੱਕ ਉੱਤੇ ਪ੍ਰੈਸ ਕਰਨਾ ਆ ਕਿ ਜਿਹੜਾ ਚੰਗੀ ਤਰ੍ਹਾਂ ਸੁੱਕ ਸਕੇ। ਦੇਖ ਲਓ ਤੁਸੀਂ ਇਹਨੂੰ ਚੰਗੀ ਤਰ੍ਹਾਂ। ਤੇ ਚੰਗੀ ਤਰ੍ਹਾਂ ਸੁੱਕ ਕੇ ਲੱਗ ਗਿਆ ਤਾਂ ਹੁਣ ਇਹਨੂੰ 2 ਕੁ ਮਿੰਟ ਧੁੱਪੇ ਰੱਖ ਦਾਂਗੇ ਸੁੱਕਣ ਲਈ। ਉਦੋਂ ਤੱਕ ਆਪਾਂ ਤੀਲੇ ਕਰ ਲੈਂਦੇ ਹਾਂ ਇਹਦੇ ਪਤਲੇ। ਤੇ ਇਹਨੂੰ ਰੱਖਤਾ ਧੁੱਪੇ ਤੇ ਹੁਣ ਤੀਲਿਆਂ ਦਾ ਇਹਨੂੰ ਹੋਏਗੀ ਕਟਿੰਗ। ਨੇ ਪੈ ਗਿਆ ਆ ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਇਹਦਾ ਛੋਟੀ ਛੋਟੀ ਤੀਲੇ ਵਾਲਾ ਗੁੱਡਾ। ਜਿੱਦਾਂ ਇਹਦੀ ਪੂਛ ਹੁੰਦੀ ਹੈ ਜਿਹੜੀ ਗੁੱਡੇ ਦੀ, ਉਹਨੂੰ ਆਪਾਂ ਵੀ ਜਿਹੜੇ ਵੇਸਟਿੰਗ ਸੀ, ਜਿਹੜੇ ਆਪਾਂ ਤੁਹਾਨੂੰ ਦੱਸਿਆ ਕਿ ਵੇਸਟਿੰਗ ਆ, ਉਹ ਸਾਡੇ ਕੰਮ ਆਏ ਨੇ ਹੁਣ। ਉਹ ਆਪਾਂ ਗੁੱਡੇ ਦੇ ਵਿੱਚ ਇੱਦਾਂ ਲਾਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਵੀ ਚੰਗੀ ਤਰ੍ਹਾਂ ਜੋੜ ਕੇ, ਤੇ ਇਹ ਦੇਖੋ ਤੁਸੀਂ, ਤਿੰਨ ਕਲਰ ਵਾਲੀ ਆਪਾਂ ਪੂਛ ਬਣਾਉਣੀ ਹੈ ਜਿਹੜੀ, ਦੇਖ ਲਓ ਤੁਸੀਂ। ਉਹ ਫਾਈਨਲ ਇਹਨੂੰ ਗੁੱਡੇ ਨੂੰ ਆਪਾਂ ਥੋੜ੍ਹਾ ਥੋੜ੍ਹਾ ਜੋੜ ਕੇ, ਥੋੜ੍ਹੀ ਥੋੜ੍ਹੀ ਇਹਦੇ ਉੱਤੇ ਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਜੋੜ ਕੇ ਵੱਡੀ ਇੱਕ ਪੂਛ ਤਿਆਰ ਕਰ ਲੈਣੀ ਆ ਸਾਰੇ ਕੋਨਿਆਂ ਤੇ ਲਾ ਕੇ। ਇਹ ਦੇਖੋ, ਹੁਣ ਪੇਪਰ ਇਹਦੇ ਉੱਤੇ ਇੱਦਾਂ ਜੋੜ ਕੇ, ਅਗਰ ਤੁਸੀਂ ਸਿੰਪਲ ਪੂਛ ਚਾਹੋਗੇ, ਸਿੰਪਲ ਵੀ ਬਣਾ ਸਕਦੇ ਹੋ। ਆਪਾਂ ਫਿਰ ਕੁਝ ਵਧੀਆ ਜਿਹੀ ਡਿਜ਼ਾਈਨਿੰਗ ਵਾਲਾ ਗੁੱਡਾ ਬਣਾਉਣਾ, ਜਿਹਦੇ ਕਰਕੇ ਸਾਨੂੰ ਇੱਦਾਂ ਦੀ ਕਰਨੇ ਪੈਣੇ ਛੋਟੇ ਛੋਟੇ ਟੁਕੜਿਆਂ ਦਾ। ਤੇ ਉੱਧਰ ਗੁੱਡਾ ਆਪਣਾ ਸੁੱਕਣੇ ਪਏ ਦਾ ਦੂਜੀ ਸਾਈਡ, ਤੇ ਇੱਧਰ ਵਾਲੀ ਸਾਈਡ ਲੱਗੇ ਤੇ ਆਪਾਂ ਜੋੜਨਾ। ਹੁਣ ਇਹਨੂੰ ਵੀ ਕਰਕੇ ਤਿੰਨਾਂ ਨੂੰ ਜੋੜ ਕੇ ਤੇ ਫਿਰ ਇਹਨੂੰ ਆਪਾਂ ਸੁੱਕਣੇ ਪਾ ਦਾਂਗੇ। ਬਾਅਦ ਆਪਾਂ ਤੀਜੀ ਵੀ ਜੋੜ ਕੇ ਤੇ ਇੱਕ ਵੱਡੀ ਪੂਛ ਤਿਆਰ ਕਰ ਲੈਣੀ ਆ, ਜਿਹਦਾ ਹੁਣ ਆਪਾਂ ਕਲਰ ਬਹੁਤ ਹੀ ਜ਼ਿਆਦਾ ਘੈਂਟ ਆ, ਦੋਨਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਲੱਗਾ। ਇਹਨੂੰ ਵੀ ਹੁਣ ਚੰਗੀ ਤਰ੍ਹਾਂ ਜੋੜ ਕੇ ਇਹਨੂੰ ਵੀ ਸੁੱਕਣੇ ਪਾ ਦਾਂਗੇ ਤੇ ਉਹ ਦੇਖਦੇ ਆਪਾਂ ਆਪਣਾ ਸੁੱਕ ਗਿਆ ਕਿ ਨਹੀਂ। ਮੈਨੂੰ ਲੱਗਦਾ ਇਹ ਗਿੱਲਾ ਹੈ ਥੋੜ੍ਹਾ ਥੋੜ੍ਹਾ।
ਹਾਲੇ ਨਹੀਂ ਸੁੱਕਣਾ।
ਨਹੀਂ ਸੁੱਕਿਆ ਹਜੇ, ਗਿੱਲਾ ਹੈ ਥੋੜ੍ਹਾ ਥੋੜ੍ਹਾ। ਤੇ ਇਹ ਵੀ ਆਪਣਾ ਹੋ ਗਿਆ ਤਿਆਰ, ਇਹਨੂੰ ਵੀ ਆਪਾਂ ਸੁੱਕਣੇ ਪਾ ਦੇਣਾ। ਤੇ ਇੱਧਰ ਆਪਾਂ ਜਿਹੜੀ ਬੈਕ ਸਾਈਡ ਦੀ ਪੂਛ ਹੁੰਦੀ ਆ ਗੁੱਡੇ ਦੀ, ਉਹ ਤਿਆਰ ਹੁੰਦੀ ਪਈ ਆ। ਤੀਲੇ ਇੱਦਾਂ ਰੱਖ ਕੇ ਤੁਸੀਂ ਵੇਖ ਲਓ, ਛੋਟੇ ਛੋਟੇ ਤੀਲੇ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜੋੜ ਕੇ ਤੇ ਫਿਰ ਉਹਨੂੰ ਤਿਆਰ ਕਰਨਾ। ਤੇ ਇਹਨੂੰ ਸੁੱਕ ਲੈਣ ਦਿਓ ਮਾੜਾ ਜਿਹਾ, ਫਿਰ ਇਹਦੇ ਉੱਤੇ ਕਾਗਜ਼ ਆਪਾਂ ਗੋਲ ਕਰ ਦਾਂਗੇ।
ਇੱਧਰ ਆ।
ਇਹਨੂੰ ਆਪਾਂ ਸਾਈਡ ਤੋਂ ਫੋਲਡ ਕਰ ਲਿਆ, ਉਸ ਤੋਂ ਬਾਅਦ ਉਤਲੀ ਸਾਈਡ ਵੀ ਫੋਲਡ ਕਰਾਂਗੇ ਇਹਦੀ।
ਇਹ ਤੇਰੀ ਗੂੰਦ ਈ ਨਹੀਂ ਨਿਕਲਦੀ।
ਗੂੰਦ ਖਤਮ ਹੋ ਗਈ ਐ ਬਸ। ਭਾਜੀ, ਇਹ ਗੁੱਡਾ ਹੋਰ ਵੀ ਬਣਾਣਾ ਤੁਸੀਂ, ਸਾਰੀ ਇੱਥੇ ਮੁਕਾ ਦੇਣੀ ਆ।
ਹੈ ਕਿੰਨੀ ਕੁ ਜਿਹੜੀ ਮੁਕਾਣੀ ਆ?
ਇੰਨਾ ਫੈਵੀਕੋਲ ਆ, ਗੂੰਦ ਥੋੜ੍ਹੀ ਹੈਗੀ ਆ। ਫੈਵੀਕੋਲ ਤੁਹਾਨੂੰ ਪਤਾ ਐ, ਮਜ਼ਬੂਤੀ ਬੜੀ ਹੁੰਦੀ ਆ ਇਹਦੀ। ਫਾਈਨਲ ਆਪਾਂ ਇੱਕ ਕਾਗਜ਼ ਵਿੱਚ ਜੋੜਤਾ ਆ ਤੇ ਨਾਲ ਹੀ ਇਹਦੀ ਪੂਛ ਵੀ ਬਣਾਤੀ ਆ। ਦਿਖਾਇਓ ਭਾਈ ਪੂਛ ਗੁੱਡੇ ਦੀ। ਇੱਧਰ ਪੂਛ ਵੀ ਤਿਆਰ ਹੋ ਗਈ ਆ ਗੁੱਡੇ ਦੀ ਤੇ ਆਪਾਂ ਹੁਣ ਇਹਨੂੰ ਫਾਈਨਲ ਇਹਦਾ ਕਰਦੇ ਆਂ। ਉਹ ਜੀ ਆਪਾਂ ਗੁੱਡੀ ਇੱਧਰੋਂ ਸਾਈਡ ਤੋਂ ਕੱਟ ਕਰਕੇ ਉਸ ਤੋਂ ਬਾਅਦ ਇਹਨੂੰ ਕਟਿੰਗ ਕਰਾਂਗੇ ਇਹਦੀ। ਵੇਖ ਲਓ ਤੁਸੀਂ, ਇਹਦੀ ਚੰਗੀ ਤਰ੍ਹਾਂ ਕਟਿੰਗ ਕਰਕੇ ਗੁੱਡੇ ਦੀ ਸ਼ੇਪ ਬਣਾ ਕੇ ਤੇ ਉਹ ਆਪਾਂ ਗੁੱਡੇ ਦੀ ਜਿਹੜੀ ਪੂਛ ਆ ਸੁੱਕਣੇ ਪਾਈ ਦੀ ਆ। ਤੇ ਇੱਧਰ ਕਟਿੰਗ ਕਰਕੇ ਗੁੱਡਾ ਆਪਣਾ ਹੁਣ ਹੋਣ ਲੱਗਾ ਰੈਡੀ। ਆਹ ਦੇਖੋ ਤੁਸੀਂ, ਇਹਦੀ ਕਟਿੰਗ ਹੁੰਦੀ ਪਈ ਗੁੱਡੇ ਦੀ। ਬੰਦਾ ਬੜਾ ਡਰ ਡਰ ਕੇ ਕਟਿੰਗ ਕਰਨ ਡਿਆ, ਮਿੰਟੋ ਮਿੰਟ ਬੰਦਾ ਕਰ ਦਿੰਦਾ ਆ।
ਸਟੂਲ ਹੀ ਤੂੰ ਤੀਜੀ ਮੰਜ਼ਲ ਵਾਲਾ ਦੇ ਦੇ।
ਹਾਂ, ਸਟੂਲ ਤੀਜੀ ਮੰਜ਼ਲ ਵਾਲਾ ਤੇ ਸਗੋਂ ਤੂੰ ਮਿੰਟੋ ਮਿੰਟ ਗਾਂਹ ਕਟਿੰਗ ਕਰਦੇ। ਹੁਣ ਇਹਨੂੰ ਫੇਰ ਇਹਨੂੰ ਉੱਤੇ ਗੱਭੋਂ ਫੋਲਡ ਕਰ ਸਮੋਸੇ ਵਾਂਗ। ਜੀ ਜੀ, ਆਣ ਡਈ, ਆਣ ਡਈ ਆ, ਮੁੰਡੇ ਨੂੰ ਜਾਚ ਆਣ ਡਈ ਆ ਹੌਲੀ ਹੌਲੀ। ਆਹੀ ਚੀਜ਼ ਵੇਖਣਾ ਕਿ ਮੁੰਡਾ ਲੱਗੇ ਦਾ ਕੁਝ ਨਾ ਕੁਝ ਕਰਨ। ਕਲਰਫੁੱਲ ਸਾਡੀ ਗੁੱਡੀ ਬਣ ਡਈ ਐ। ਤੇ ਹੁਣ ਉਸ ਤੋਂ ਬਾਅਦ ਭਾਈ ਕਿੱਦਾਂ ਕਰਨਾ ਸੀ?
ਸਿੱਧਾ ਹੀ।
ਹਾਂ, ਇਹਨੂੰ ਸਿੱਧਾ ਹੀ ਇਹਨੂੰ ਕੱਟ ਦਿਓ ਥੋੜ੍ਹਾ ਥੋੜ੍ਹਾ ਬਰਾਬਰ ਤੇ। ਵੇਖੋ। ਕੀ?
ਕੋਲੇ ਚੁੱਕ ਚੁੱਕ ਕੇ ਖਾਣ।
ਖਾਣ ਦੇ ਉਹਨੂੰ ਕੋਲੇ ਯਾਰ। ਇੱਧਰ ਤੁਸੀਂ ਇੱਧਰ ਗੁੱਡੀ ਵੇਖੋ, ਗੁੱਡੀ ਬਣਨ ਡਈ ਸਾਡੀ, ਤੁਸੀਂ ਵਿੱਚ ਰੌਲਾ ਪਾਏ ਦਾ।
ਕੈਂਚੀ ਤੂੰ ਕੱਪੜੇ ਕੱਟਣ ਵਾਲੀ ਲਿਆਂਦੀ ਦੀ ਆ ਤੇ।
ਤੇ ਭਰਾ, ਤੈਨੂੰ ਕਿਹੜੀ ਲਿਆ ਕੇ ਦੇਵਾਂ? ਪ੍ਰੋਫੈਸ਼ਨਲ ਰੇਵਨ ਕੱਟਣਾ ਇਹਦਾ ਤੂੰ?
ਹਾਂ।
ਤੂੰ ਆਉਂ ਕਹਿਣਾ ਜਿੱਦਾਂ ਸਾਲਿਆਂ ਨੇ ਨਾਕਾ ਲਾਇਆ ਦਾ ਹੁੰਦਾ, ਤੈਨੂੰ ਉਹ ਵਾਲੀ ਕੈਂਚੀ ਦੇਵਾਂ।
ਨਾਕਾ ਵੀ ਲੱਗੇਗਾ ਹੀ ਨਾ ਕਿਸੇ ਨਾ ਕਿਸੇ ਟਾਈਮ ਤੇ।
ਇਹ ਤੇ ਕਿਸੇ ਟਾਈਮ ਤਾਂ ਲੱਗੇਗਾ। ਤੇ ਹੁਣ ਇਸ ਤੋਂ ਬਾਅਦ ਭਾਈ ਇਹਨੂੰ ਗੋਲ ਕਰਨਾ ਸੀ, ਕਿੱਦਾਂ ਕਰਨਾ ਸੀ ਉਹ ਭਲਾ ਤੁਸੀਂ?
ਖੋਲ੍ਹ ਕੇ।
ਹਾਂ, ਖੋਲ੍ਹ ਕੇ। ਉਹ ਨਹੀਂ ਨਹੀਂ, ਖੋਲ੍ਹ ਕੇ ਨਹੀਂ ਭਾਜੀ, ਇੱਦਾਂ ਇਹਨੂੰ ਮੇਲ ਕੇ।
ਚੰਟ ਨਾ ਬਣ।
ਆਹ ਦੇਖੋ, ਸਾਨੂੰ ਕਹਿੰਦੇ ਚੰਟ ਨਾ ਬਣ, ਚੇਤਾ ਭੁੱਲ ਗਏ ਤੇ ਇਹਨੂੰ ਗੁੱਡੀ ਬਣਾਉਣ ਦਾ। ਇਹਨੂੰ ਨਹੀਂ ਜਾਚ ਯਾਰ, ਤੁਸੀਂ ਵੀਡੀਓ ਨਾ ਵੇਖੋ ਇੰਨੀ। ਤੇ ਵੇਖਿਓ ਹੁਣ ਜਦੋਂ ਪੂਰੀ ਗੁੱਡੀ ਇਹ, ਹਾਂ, ਇੱਥੋਂ ਇਹਦੀ ਕਟਿੰਗ ਕਰਕੇ ਗੋਲ ਜਿਹੀ ਕਰਕੇ। ਹਾਂਜੀ, ਗੋਲਾਈ 'ਚ ਨਹੀਂ ਆਣ ਡਈ ਭਾਈ ਤੁਹਾਡੀ, ਤੁਸੀਂ ਇੰਨਾ ਗੋਲਾਈ ਦਾ ਕੰਮ ਨਹੀਂ ਉਹ ਕਰਨ ਡੇ। ਹਾਂ, ਇਹ ਕੰਮ ਕੀਤਾ ਇਹ ਮੁੰਡੇ ਨੇ ਲੱਖ ਰੁਪਏ ਵਾਲਾ। ਇਹ ਲਓ ਜੀ, ਇਹਦੀ ਕਟਿੰਗ ਦੀ ਗੋਲਾਈ ਹੋ ਗਈ ਆ। ਤੇ ਇਹ ਸ਼ੇਪ ਭਾਈ ਜ਼ਿਆਦਾ ਚੁੰਝ ਤਾਂਹ ਹੋ ਗਈ ਆ ਯਾਰ ਆਪਣੀ, ਇਹਨੂੰ ਸਹੀ ਕਰਨੇ ਪੈਣਾ, ਕੈਂਚੀ ਟੇਢੀ ਫਿਰੀ ਆ ਆਪਣੇ ਕੋਲ। ਇਹਦੀ ਚੁੰਝ ਘੱਟ ਕਰਨੀ ਪੈਣੀ ਆ ਆਪਾਂ ਨੂੰ, ਕਿਉਂ ਕਰਨਾ ਭਾਜੀ? ਇਹਦੀ ਵੀ ਚੁੰਝ ਵੀ ਥੋੜ੍ਹੀ ਜਿਹੀ ਗੋਲਾਈ 'ਚ ਲਿਆਣੀ ਪੈਣੀ ਆ।
ਐਂ ਕਰਕੇ ਐਂ ਕੱਟ ਦਿੰਦੇ ਆ।
ਨਹੀਂ ਨਹੀਂ ਨਹੀਂ, ਐਂ ਨਹੀਂ, ਇਹਦੀ ਚੁੰਝ ਥੋੜ੍ਹੀ ਗੋਲਾਈ 'ਚ ਲਿਆਣੀ ਪੈਣੀ। ਉੱਦਾਂ ਹੀ ਜੋੜੋ ਭਾਜੀ, ਉੱਦਾਂ ਹੀ। ਇਹਨੂੰ ਉੱਦਾਂ ਹੀ ਜੋੜੋ ਭਾਜੀ, ਉੱਦਾਂ ਹੀ, ਉੱਦਾਂ ਹੀ ਜੋੜ ਕੇ ਇਹਦੀ ਥੋੜ੍ਹੀ ਸ਼ੇਪ ਸਹੀ ਕਰੋ।
ਪਿੱਛੋਂ ਵੀ ਗੋਲਾਈ ਚਾਹੀਦੀ।
ਜੀ ਜੀ, ਹੁਣ ਉਹਦੀ, ਹਾਂ, ਉਹਦੀ ਉਹ ਸਹੀ ਕਰੋ ਉੱਧਰੋਂ ਭਾਜੀ। ਜੀ ਜੀ, ਇਹਨੂੰ ਹੁਣ ਸਹੀ ਕਰੋ ਭਾਜੀ।
ਪਿੱਛੋਂ ਫੇਰ
ਉਹ ਜਿਹੜੀ ਚੁੰਝ ਅੱਗੇ ਆ ਨਾ ਉਹਨੂੰ, ਹਾਂ, ਉਹਨੂੰ ਕੈਂਚੀ, ਹਾਂ।
ਫਿਰ ਇੱਥੋਂ ਵੀ ਪੇਪਰ ਘਟਣਾ ਘਟਣਾ।
ਤੁਸੀਂ ਭਾਈ ਏਦਾਂ ਗੋਲ ਗੋਲ ਕਰ ਦੇਣਾ ਥੋੜ੍ਹੀ। ਉਹ ਇੰਨੀ ਜ਼ਿਆਦਾ ਕਰਤੀ ਆ, ਬਹੁਤ ਜ਼ਿਆਦਾ ਕਰਤੀ ਉਹਨੇ ਤਾਂ।
ਉਹਨੇ ਤੇ ਹੀ ਪੇਪਰ ਸਾਰਾ ਖਤਮ ਕਰ ਦੇਣਾ।
ਬਹੁਤ ਜ਼ਿਆਦਾ ਕਰਤੀ।
ਟੇਪ ਲਾਣੀ ਆ, ਗੂੰਦ ਲਾਣੀ ਆ?
ਗੁੱਡੇ ਦੀ ਗੋਲਾਈ ਕਿੰਨੀ ਘੈਂਟ ਬਣੀ ਆ। ਤੇ ਤੀਲਾ ਹੁਣ ਆਪਾਂ ਤੀਲਾ ਲਿਆਂਦਾ ਆ।
ਭਾਈ, ਇਹ ਵਾਲਾ ਤੀਲਾ ਲਾ ਭਾਈ, ਇਹ ਟੁੱਟ ਜਾਣਾ।
ਤੀਲਾ ਵੇਖੋ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਲਾ ਦਿਓ।
ਮਾੜਾ ਇਹ ਲਾ ਲਓ।
ਨਹੀਂ ਨਹੀਂ, ਇਹ ਜ਼ਿਆਦਾ ਮੋਟਾ ਆ, ਉਹ ਠੀਕ ਆ ਜਿਹੜਾ ਕਰਨੇ ਫੜੇ ਦਾ।
ਉਹ ਠੀਕ ਆ ਮਾਮਾ।
ਇਹਨੂੰ ਤੀਲੇ ਨੂੰ ਥੋੜ੍ਹਾ ਛਿੱਲ ਲਈਏ ਭਾਈ ਕਿ ਰਹਿਣ ਦਈਏ?
ਛਿੱਲਣਾ ਕੀ, ਪ੍ਰੋਫੈਸ਼ਨਲ ਆਈ।
ਹਾਂ, ਐਂ ਤੁਸੀਂ ਤੀਲਾ ਰੱਖ ਕੇ ਆਪਣੇ ਗੁੱਡੇ ਤੇ ਮਿਣ ਲੈਣਾ ਹੈ ਕਿ ਕਿੰਨਾ ਕੁ ਹੈ। ਤੇ ਤੁਸੀਂ ਦੇਖ ਲਓ ਇਦਾਂ ਮਿਣ ਕੇ ਪੂਰਾ ਚੰਗੀ ਤਰ੍ਹਾਂ। ਤੇ ਟੇਪ ਲਿਆਣੀ ਪਏਗੀ ਕਿ ਰਹਿਣ ਦਈਏ ਟੇਪ?
ਵੇਖ ਲਾ।
ਇਦਾਂ ਹੀ ਸਹੀ ਰਹਿਣਾ ਨਹੀਂ।
ਸ਼ਰਧਾ ਆ, ਟੇਪ ਤੇ ਲਾਣੀ ਪੈਣੀ ਆ।
ਟੇਪ ਲਾਣੀ ਪੈਣੀ ਆ, ਟੇਪ ਵੀ ਆਪਾਂ ਲਿਆਨੇ ਆ। ਤੇ ਲੋ ਜੀ, ਉਧਰ ਆਪਾਂ ਇੱਕ ਕੰਨੀ ਤੇ ਜੋੜ ਕੇ ਇਹਨੂੰ ਫੈਵੀਕੋਲ ਲਾ ਕੇ ਤੇ ਕੰਨੀ ਆਪਾਂ ਜੋੜਾਂਗੇ ਇਹਨੂੰ ਹੌਲੀ ਹੌਲੀ। ਉਹ ਦੇਖੋ ਤੁਸੀਂ, ਇੱਧਰ ਜੋੜਤੀ ਤੇ ਇੱਧਰੋਂ ਹੀ ਹੁਣ ਦੂਜੀ ਸਾਈਡ ਆਪਾਂ, ਉਹ ਇੱਦਾਂ ਜੁੜਨੀ ਨਹੀਂ ਵੀਰ ਜੀ, ਉੱਦਾਂ ਜੁੜਨੀ ਨਹੀਂ ਜਿੱਦਾਂ ਜੀ ਉਹਦਾ ਦੂਜੀ ਕੰਨੀ ਵੀ ਇੱਧਰੋਂ ਜੋੜ ਕੇ, ਇੱਕ ਕੰਨੀ ਉੱਧਰੋਂ ਫੜ ਲਈ ਹੈ ਮੁੰਡੇ ਨੇ, ਇੱਧਰੋਂ ਦੂਜੀ ਕੰਨੀ ਵੀ ਉਹਦੀ ਚੰਗੀ ਤਰ੍ਹਾਂ ਜੋੜ ਕੇ ਇਹਨੂੰ ਪਹਿਲਾਂ, ਹਾਂ।
ਤੇ ਚੈਂਟ ਕਿਉਂ ਬਣਿਆ?
ਉਹ ਯਾਰ, ਤੂੰ ਜ਼ਿਆਦਾ ਹੀ ਉਹ ਕਰਤਾ।
ਪਹਿਲਾਂ ਇੰਨੀ ਨੂੰ ਸੁਕਾਨੇ ਆ ਨਾ ਪਹਿਲਾਂ।
ਚੱਲ ਛੱਡ।
ਤੂੰ ਜ਼ਿਆਦਾ ਉਹ ਕਾਗਜ਼।
ਛੱਡ ਦੇ, ਛੋੜ ਦੇ ਬੇਟਾ, ਛੋੜ ਦੇ ਬਸ।
ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸੁਕਾਣੇ ਲਾਤਾ ਆ। ਜਦੋਂ ਸੁੱਕੇਗਾ, ਮੈਂ ਕਹਿੰਦਾ ਇੱਕ ਇੱਕ ਟੇਪੀ ਇਦਾਂ ਕਰਕੇ ਨਾ, ਇਦਾਂ ਡਿਜ਼ਾਈਨ ਵੀ ਬਣ ਜਾਏਗਾ। ਇਦਾਂ ਵੀ ਲਾ ਦੇਣੇ ਇੱਕ ਇੱਕ, ਹੈ ਨੀ?
ਕੀ?
ਇੱਕ ਇੱਕ ਇਦਾਂ ਲਾ ਦੇਣੇ ਇਦਾਂ, ਇਸ ਸਾਈਡ ਤੋਂ ਅੱਧੀ ਉਧਰ ਨੂੰ ਸਾਈਡ, ਸਪੋਰਟ ਜ਼ਿਆਦਾ ਹੋ ਜਾਏਗੀ ਥੋੜ੍ਹੀ ਕੁ ਉਹਦੀ ਗੁੱਡੇ ਦੀ।
ਹਰੇ ਤੇ ਆ ਲਾ ਦੇਣੇ ਉਧਰ, ਉਹ ਬਲੂ
ਹਾਂ, ਠੀਕ ਹੈ, ਠੀਕ ਹੈ। ਤੇ ਹੁਣ ਇੱਥੇ ਲਾ ਕੇ ਫੈਵੀਕੋਲ ਤੇ ਆਪਾਂ ਪਹਿਲਾਂ ਇੱਕ ਇੱਧਰੋਂ ਪਾਸਾ ਜੋੜ ਦਾਂਗੇ ਕਿ ਜਿਹੜਾ ਤੀਲਾ ਨਾ ਖਿਸਕੇ ਉਧਰੋਂ, ਤੇ ਇੱਕ ਦੂਜੀ ਸਾਈਡ ਉਧਰੋਂ ਉਖੜ ਜਾਣਾ, ਉਖੜ ਜਾਣਾ ਉਧਰਲੀ ਸਾਈਡ ਤੋਂ।
ਨਹੀਂ ਉਖੜਦਾ, ਹੋ ਗਿਆ।
ਹੋ ਗਿਆ। ਤੇ ਹੁਣ ਦੂਜੀ ਸਾਈਡ ਤੇ ਵੀ ਇੱਧਰ ਲਾ ਕੇ ਤੇ ਇੱਧਰੋਂ ਵੀ ਆਪਾਂ ਜੋੜ ਦਾਂਗੇ ਇਹਨੂੰ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਯਾਰ। ਅਸੀਂ ਤੇ ਕਹਿੰਦੇ ਆ ਕਿ ਸੌਖੇ ਬਣਦੇ ਆ ਗੁੱਡੇ, ਪਰ ਵੇਖ ਲਓ ਤੁਸੀਂ ਕਿੰਨਾ ਔਖਾ ਬਣਨ ਡਿਆ ਗੁੱਡਾ। ਤੇ ਯਾਰ ਜੇ ਮਿਹਨਤ ਵਧੀਆ ਲੱਗੀ ਆ ਤੇ ਯਾਰ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਗੁੱਡਾ ਬਣਾਉਣ ਲਈ। ਹੁਣ ਇੱਧਰਲੀ ਸਾਈਡ ਤੇ ਵੀ ਲਾ ਕੇ ਤੇ ਇੱਧਰੋਂ ਵੀ ਹੁਣ ਇੱਕ ਵੱਡਾ ਗੱਭੇ ਤੀਲਾ ਚਾਹੀਦਾ ਹੈ ਜਿਹੜਾ ਲਾਵਾਂਗੇ। ਖੰਘ ਲੱਗ ਗਈ ਦੀ ਉਹਨੂੰ।
ਤੀਲੇ ਹੀ ਤੀਲੇ।
ਦੇਖੋ ਜੀ, ਇੱਧਰ ਵਾਲੀ ਸਾਈਡ ਤੇ ਵੀ ਲਾ ਕੇ ਇਹਨੂੰ ਚੰਗੀ ਤਰ੍ਹਾਂ ਜੋੜਤਾ। ਤੇ ਹੁਣ ਆਪਾਂ ਲਾਵਾਂਗੇ ਜੀ ਇਹਦੇ ਗੱਭੇ ਤੀਲਾ। ਤੇ ਗੱਭੇ ਵਾਲਾ ਤੀਲਾ ਵੀ, ਆਹ ਲਓ ਜੀ, ਗੱਭੇ ਵਾਲਾ ਤੀਲਾ ਵੀ ਆ ਗਿਆ। ਇਹਨੂੰ ਹੁਣ ਆਪਣੇ ਹਿਸਾਬ ਨਾਲ ਉਹ ਕਰ ਲਏਗਾ ਕਿੱਦਾਂ ਕਰਨਾ। ਇਹਨੂੰ ਪਹਿਲਾਂ ਛਿੱਲ ਲਏਗਾ ਕਿਉਂਕਿ ਮੋਟਾ ਤੀਲਾ ਥੋੜ੍ਹਾ ਲੱਗਣ ਡਿਆ। ਤੇ ਇਹਨੂੰ ਥੋੜ੍ਹਾ ਜਿਹਾ ਪੱਧਰਾ ਕਰਕੇ ਨਾ, ਪਤਲਾ ਕਰਕੇ ਤੇ ਦੇਖ ਗਿਆ। ਵੇਖੋ ਤੁਸੀਂ, ਤਾਂ ਤੁਸੀਂ ਧਿਆਨ ਨਾਲ ਕਰਿਓ ਕਿ ਚਾਕੂ ਜਿਹੜਾ ਹੱਥ ਦੇ ਨਾ ਲੱਗੇ ਤੁਹਾਡੇ ਕਟਰ। ਇੱਦਾਂ ਵੇਖੋ, ਛਿੱਲ ਕੇ ਨਾ ਉਹਨੂੰ ਥੋੜ੍ਹਾ ਬਹੁਤਾ ਕਿ ਜਿਹੜਾ ਵਧੀਆ ਘੁੰਮੇ ਨਾ ਗੁੱਡਾ, ਜਿਹਨੂੰ ਕਹਿੰਦੇ ਆਪਾਂ ਗੁੱਡਾ ਘੁੰਮੇ ਨਾ, ਉਹਦੇ ਨਾਲ ਹੀ ਆਪਾਂ ਇਹਨੂੰ। ਤੇ ਭਾਜੀ ਵੇਖ ਲਓ, ਤੀਲੇ ਨੂੰ ਚੰਗੀ ਤਰ੍ਹਾਂ ਬਹੁਤ ਜ਼ਿਆਦਾ ਛਿੱਲਣੇ ਪੈਂਦਾ, ਕਿਉਂਕਿ ਗੁੱਡਾ ਆਪਾਂ ਬਣਾਉਂਦੇ ਆ ਮੱਥਲ ਟਾਈਪ ਦਾ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਵੇਖੋ, ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਫੇਰ ਹੀ ਇਹਦਾ ਗੁੱਡਾ ਤਿਆਰ ਹੁੰਦਾ ਆ। ਤੇ ਇਹਨੂੰ ਮਿਣ ਲਈਏ ਭਾਈ ਪਹਿਲਾਂ, ਕਿੱਦਾਂ ਆਂਦਾ ਪੂਰਾ ਕਿ ਨਹੀਂ ਬਰਾਬਰ?
ਮਿਣ ਲਿਆ ਭਾਜੀ।
ਤੇ ਮਿਣ ਲਿਆ ਵੀਰ ਨੇ, ਕੋਈ ਗੱਲ ਨਹੀਂ। ਦੇਖੋ ਤੁਸੀਂ, ਇਹ ਤੀਲਾ ਏ, ਗਬਲਾ ਤੀਲਾ ਜਿਹੜਾ ਆਪਾਂ ਲਾਣ ਲੱਗੇ ਆ। ਪਹਿਲਾਂ ਸਾਰੇ ਇਹ ਲਾਈਨ ਜਿਹੜੀ ਲੱਭਣ ਡਈ ਆ ਨਾ, ਇੱਥੇ ਤੁਸੀਂ ਸਾਰਿਆਂ ਨੇ ਥੋੜ੍ਹੀ ਥੋੜ੍ਹੀ ਗੂੰਦ ਲਾਣੀ ਆ ਵੇਖ ਕੇ। ਤੇ ਹੁਣ ਇਹ ਵੇਖੋ, ਜਿੱਦਾਂ ਇੱਥੇ ਗੂੰਦ ਲੱਗੀ ਦੀ ਆ, ਇਹਨੂੰ ਚੰਗੀ ਤਰ੍ਹਾਂ ਲਾ ਕੇ ਸਾਰੀ ਇੱਦਾਂ ਨਾ ਲਾਓ ਯਾਰ।
ਗੁੱਡਾ।
ਉਸ ਤੋਂ ਬਾਅਦ ਇਹਨੂੰ ਵੇਖੋ ਸੁਕਾ ਕੇ ਇੱਥੇ ਤੀਲਾ ਜਿੱਦਾਂ ਸਾਰੇ ਪਾਸੇ ਲਾ ਦੇਣਾ।
ਫੇਰ ਕਿੱਦਾਂ ਚੜ੍ਹਨਾ ਆ?
ਲਾ ਕੇ ਇਹਨੂੰ ਚੰਗੀ ਤਰ੍ਹਾਂ ਜੋੜਤਾ, ਉੱਤੇ ਫੈਵੀਕੋਲ ਲਾ ਕੇ। ਹੁਣ ਇਹਦੇ ਉੱਤੇ ਲਾਵਾਂਗੇ ਚੇਪੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕੱਲ੍ਹ ਬਸੰਤ ਆ ਤੇ ਸਾਡੇ ਕੋਲ ਇੰਨੇ ਪੈਸੇ ਤਾਂ ਨਹੀਂ ਆ, ਅਫੋਰਡ ਨਹੀਂ ਕਰ ਸਕਦੇ ਆਪਾਂ ਗੁੱਡਿਆਂ ਵਾਸਤੇ, ਕਿ ਆਪਾਂ ਘਰ ਦੇ ਵਿੱਚ ਹੀ ਹੁਣ ਗੁੱਡਾ ਬਣਾਇਆ ਹੈ ਕਿ ਜਿਹੜਾ ਕੱਲ੍ਹ ਇਹਦੇ ਨਾਲ ਹੀ ਆਪਾਂ ਖਿੱਚੀਆਂ ਲਾਉਣੀਆਂ ਆ। ਤੇ ਦੇਖ ਲਓ ਤੁਸੀਂ ਵੀ, ਮੈਂ ਕਹਿੰਦਾ ਵੀਡੀਓ ਵੇਖ ਕੇ, ਜਿੱਦਾਂ ਵੀਡੀਓ ਬਣਦੀ ਆ ਉੱਦਾਂ ਦਾ ਗੁੱਡਾ ਬਣਾ ਕੇ ਵੇਖਿਓ ਤੇ ਦੱਸਿਓ ਕਮੈਂਟਾਂ 'ਚ ਕਿ ਕਿਹਦੇ ਕਿਹਦੇ ਕੋਲ ਗੁੱਡਾ ਬਣੇਗਾ ਕਿ ਨਹੀਂ। ਤੇ ਇਹ ਜਿਹੜੀ ਮੱਥੇ ਦੇ ਇੱਥੇ ਆਪਾਂ ਲਾਣਾ ਸਟਿੱਕਰ ਹੈ, ਆਪਣਾ ਜੁੜ ਕੇ ਹੋ ਗਿਆ ਰੈਡੀ। ਤੇ ਇੱਥੇ ਵੇਖ ਲਓ ਤੁਸੀਂ, ਥੋੜ੍ਹਾ ਜਿਹਾ ਲਾ ਕੇ ਫੈਵੀਕਵਿਕ ਤੇ ਇਹਨੂੰ ਇੱਦਾਂ ਜੋੜ ਲਓ ਉਹਦੇ ਨਾਲ। ਗੁੱਡੇ ਦਾ ਡਿਜ਼ਾਈਨ ਆਪਾਂ ਤੇ ਟਾਈਮ ਪਾਸ ਹੀ ਕਰਨਾ, ਡਿਜ਼ਾਈਨ ਬਣਾਉਣ ਡਿਆ ਵਧੀਆ। ਤੁਸੀਂ ਚਾਹੋ ਅਖਬਾਰ ਨਾਲ ਸਿੰਪਲ ਵੀ ਬਣਾ ਸਕਦੇ ਹੋ। ਇਹ ਜਿਹੜੀਆਂ ਇਹ ਲਾਉਣ ਨਾਲ ਨਾ ਗੁੱਡਾ ਸਾਡਾ ਜ਼ਿਆਦਾ ਮਜ਼ਬੂਤ ਹੋ ਗਿਆ। ਇਹ ਵੇਖੋ ਤੁਸੀਂ, ਇੱਥੇ ਆਪਾਂ ਲਾ ਕੇ ਇਹਨੂੰ ਕੋਨੇ ਤੋਂ, ਇਹ ਦੇਖੋ, ਇੱਕ ਆਪਾਂ ਇੱਥੇ ਲਾਤੀ ਆ ਤੇ ਇੱਕ ਹੁਣ ਆਪਾਂ ਲਾਵਾਂਗੇ ਸੈਂਟਰ ਦੇ ਵਿੱਚ। ਇਹ ਦੇਖੋ, ਇੱਕ ਸਾਡੇ ਗੁੱਡੇ ਦੇ ਇੱਥੇ ਲੱਗ ਗਈ, ਇੱਕ ਲਾਣੇ ਆਪਾਂ ਸੈਂਟਰ ਦੇ ਵਿੱਚ। ਜੀ ਗੁੱਡਾ ਹੋ ਗਿਆ ਆਪਣਾ ਤਿਆਰ। ਤੇ ਭਾਈ ਦਿਖਾਇਓ ਗੁੱਡਾ। ਆਹ ਦੇਖੋ ਤੁਸੀਂ, ਕਿੰਨਾ ਵਧੀਆ ਗੁੱਡਾ ਆਪਣਾ ਤਿਆਰ ਕਰਤਾ ਆਪਾਂ। ਤੇ ਇਹਨੂੰ ਹੁਣ ਸੁੱਕਣ ਲਈ ਰੱਖਾਂਗੇ। ਤੇ ਹੁਣ ਇਹਦੇ ਪਿੱਛੇ ਰਹਿ ਗਈ ਆ ਪੂਛ ਜਿਹੜੀ ਲਾਉਣ ਵਾਲੀ, ਉਹ ਆਪਾਂ ਲਗਾ ਕੇ ਫਿਰ ਤੁਹਾਨੂੰ ਦੱਸਦੇ ਹਾਂ ਜੀ। ਇਹ ਸੀ ਜੀ ਆਪਣੀ ਜਿਹੜੀ ਪੂਛ ਆਪਾਂ ਜਿਹੜੀ ਪਿੱਛੇ ਲਾਣੀ ਆ। ਇਹ ਦੇਖੋ, ਹੁਣ ਇਹ ਟਰਾਇੰਗਲ ਸ਼ੇਪ 'ਚ ਆਪਾਂ ਬਣਾ ਕੇ ਨਾ ਇਹਨੂੰ, ਤੇ ਇਹਨੂੰ ਇੱਧਰ ਵਾਲੀ ਸਾਈਡ ਲਾ ਲੈਣੀ ਆ। ਦੇਖੋ ਤੁਸੀਂ, ਇਹਨੂੰ ਆਪਾਂ ਇੱਥੇ ਲਾ ਕੇ, ਚਲੋ ਗੁੱਡੀ ਆਪਣੀ ਤਿਆਰ ਹੋ ਗਈ ਹੈ। ਤੇ ਇਹਨੂੰ ਹੁਣ ਆਪਾਂ ਸੁੱਕਣ ਲਈ, ਭਾਜੀ ਹੁਣ ਦਿਖਾਓ ਪ੍ਰੋਪਰ। ਇਹ ਦੇਖੋ ਜੀ ਹੁਣ ਯਾਰ, ਕਮੈਂਟ ਕਰਕੇ ਜਰੂਰ ਦੱਸਿਓ ਗੁੱਡੀ ਕਿਹਨੂੰ ਕਿਹਨੂੰ ਵਧੀਆ ਲੱਗੀ ਆ। ਬਹੁਤ ਜ਼ਿਆਦਾ ਸਾਡੇ ਕੋਲ ਘੈਂਟ ਬਣ ਗਿਆ। ਦੱਸਿਓ, ਪਿੱਛੇ ਨੂੰ ਵੀ ਦੱਸਿਓ, ਬਹੁਤ ਹੀ ਜ਼ਿਆਦਾ ਵਧੀਆ ਬਣੀ ਆ। ਤੇ ਇਹਨੂੰ ਹੁਣ ਆਪਾਂ ਉਡਾ ਕੇ ਵੀ ਦੱਸਾਂਗੇ ਕਿੱਦਾਂ ਦੀ ਗੁੱਡੀ ਬਣੀ ਆ।
ਸੁੱਕਣ ਲਈ
ਇਹਨੂੰ ਹੁਣ ਸੁੱਕਣ ਲਈ ਰੱਖ ਦਿੰਦੇ ਆਪਾਂ ਇੱਧਰਲੀ ਸਾਈਡ। ਇਹ ਦੇਖੋ, ਇੱਥੇ ਰੱਖ ਦਿੰਦੇ ਹਾਂ ਇਹਨੂੰ ਸੁੱਕਣ ਲਈ ਆਪਾਂ। ਜੀ ਆਪਾਂ ਗੁੱਡਾ ਬਣਾ ਲਿਆ ਫਾਈਨਲ ਕਾਗਜ਼ ਵਾਲਾ। ਤੇ ਕਿਵੇਂ ਦਾ ਲੱਗਾ ਸਾਡਾ ਗੁੱਡਾ? ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਯਾਰ। ਬਹੁਤ ਜ਼ਿਆਦਾ ਮਿਹਨਤ ਲੱਗੀ ਆ ਤੇ ਇੱਕ ਕਮੈਂਟ ਤਾਂ ਬਣਦਾ ਯਾਰ, ਤੇ ਲਾਈਕ ਵੀ ਬਣਦਾ ਆ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।